ਬਈ ਆਪਾਂ ਤੁਹਾਨੂੰ ਬੱਕਰੀਆਂ ਦਿਖਾਉਣੇ ਆ, ਜਿਹੜੀਆਂ ਤਿੰਨ ਬੱਕਰੀਆਂ ਦਾ ਸੌਦਾ ਹੋਇਆਗਾ। ਹੋਰਾਂ ਨੂੰ ਨਹੀਂ ਵੀਰੇ, ਕਿਹੜੀਆਂ ਕਿਹੜੀਆਂ ਬੱਕਰੀਆਂ ਹੋਈਆਂ ਨੇ ਉਹ? ਇੱਕ ਆ ਹੋਈ ਹੈ ਬਾਬਾ, ਠੀਕ ਆ। ਤੇ ਇੱਕ ਆ ਦੂਜੀ, ਦੋ ਹੋਈਆਂ ਨੇ ਹੈ। ਤੀਜੀ ਕਿਹੜੀ ਹੈਗੀ? ਲੋ ਬਈ, ਆ ਤਿੰਨ ਬੱਕਰੀਆਂ ਦਾ ਸੌਦਾ ਹੋ ਗਿਆ। ਬੱਕਰੀਆਂ ਦੇਖ ਸਕਦੇ ਹੋ ਤੁਸੀਂ। ਕਮੈਂਟ ਕਰਕੇ ਜ਼ਰੂਰ ਦੱਸਿਓ। ਬਾਕੀ ਬਾਈ ਸਾਰੇ ਵਪਾਰੀ ਵੀਰਾਂ ਨੂੰ ਬੇਨਤੀ ਹੈ, ਵੱਧ ਤੋਂ ਵੱਧ ਵੀਰ ਲੈ ਕੇ ਬੱਕਰੀਆਂ ਨਾ ਈਨਾ ਬਾਜਵਾ ਬੱਕਰਾ ਮੰਡੀ ਦੇ ਉੱਤੇ ਪਹੁੰਚਿਆ ਕਰੋ। ਬੱਕਰੀਆਂ ਦੇਖ ਸਕਦੇ ਹੋ। ਇਹ ਬਾਬਾ ਸੂਣ ਵਾਲੀਆਂ ਕਿ ਸੂਈਆਂ ਹੋਈਆਂ ਨੇਗੀਆਂ?
ਆਹ ਦੋ ਸੂਈਆਂ ਵੀ ਨੇ।
ਠੀਕ ਆ।
ਇੱਕ ਸੂਣ ਵਾਲੀ ਆ।
ਠੀਕ ਆ। ਕਿੰਨੇ ਦਾ ਸੌਦਾ ਹੋਇਆ ਸੀ ਬਾਈ ਇਹ?
ਇਹ 49,000।
49,000 ਦਾ। ਕਿੰਨੀਆਂ ਬੱਕਰੀਆਂ ਦਾ ਹੋਇਆ?
ਦੁਬਾਰੇ ਗਿਣ ਲੈ। ਤਿੰਨ ਬੱਕਰੀਆਂ ਸੀ ਵੀਰੇ।
ਠੀਕ ਹੈ, ਠੀਕ।
ਗਿਣ ਲਓ ਕੋਈ ਨਾ ਦੁਬਾਰੇ।
ਮਾਰ ਲਓ ਹੱਥ।
ਦੁਬਾਰੇ ਮਾਰ ਲਓ, ਸੱਜੀ ਕਰੋ ਉਹਦੀ ਪੂਰੀ।
ਆਪਦੀ ਮਰਜ਼ੀ ਨਾਲ ਤੂੰ ਪੁੱਤ, ਤੂੰ ਜਿਵੇਂ ਮਰਜ਼ੀ ਦੇਖ ਲੈ।
ਨਾ ਤੈਨੂੰ ਲੋੜ ਦਾ ਆਪਾਂ
ਖਿੱਚ ਕੇ ਜੇ ਕਰਿਆ।